ਕੌਡੀ, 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 ਕੌਡੀ।
ਬਾਈ ਜੀ, ਪਤਾ ਕੀ ਹੈ, ਕਬੱਡੀ ਇੱਕ ਇਹੋ ਜਿਹੀ ਚੀਜ਼ ਹੈ ਕਿ ਕਬੱਡੀ ਪੰਜਾਬੀਆਂ ਦੀ ਇੱਕ ਖੇਡ ਹੈ। ਮੈਨੂੰ ਨਹੀਂ ਲੱਗਦਾ ਕਿ ਜਿਹੜੇ ਨੇ ਜਨਮ ਲਿਆ ਤੇ ਉਹਨੇ ਨੀਕਰ ਪਾ ਕੇ ਮਾੜੀ ਮੋਟੀ ਕਬੱਡੀ ਕਬੱਡੀ ਕਰੀ ਹੋਊਗੀ। ਬਾਕੀ ਇਹ ਕਿ ਚੰਗੀ ਮਾੜੀ ਹਰੇਕ ਨੇ ਖੇਡੀ ਹੈ, ਹਨਾ, ਕਿ ਕਬੱਡੀ ਦਾ ਕੋਈ ਬਾਦਸ਼ਾਹ ਹੈ ਨਹੀਂ ਗਾ। ਮੈਨੂੰ ਤਾਂ ਨਹੀਂ ਲੱਗਦਾ ਕੋਈ ਬਾਦਸ਼ਾਹ ਕਿ ਕੋਈ ਕਹਿ ਦੂ ਕਿ ਕਬੱਡੀ ਮੇਰੇ ਥੱਲੇ ਚੱਲਦੀ ਹੈ ਜਾਂ ਮੈਂ ਕਬੱਡੀ ਨੂੰ ਮੈਂ ਚਲਾ ਸਕਦਾ, ਹਨਾ। ਸਾਥੋਂ ਪਹਿਲਾਂ ਹੀ ਸੁਣਦੇ ਹੁੰਦੇ ਸੀ ਕਿ ਅੰਮ੍ਰਿਤਸਰ ਦਾ ਇੱਕ ਰਾਣਾ ਵਾਂਝਾ, ਕਿ ਕਹਿੰਦੇ ਲੋਕ ਸੁਪਨੇ ਲੈ ਲੈ ਡਿੱਗਦੇ ਆ ਜੀ, ਤੜਕੇ ਨੂੰ ਮੈਚ ਕਬੱਡੀ ਦਾ ਹੁੰਦਾ ਸੀ ਤੇ ਰੇਡਰ ਕਹਿੰਦੇ ਸੀ ਵੀ ਤੜਕੇ ਨੂੰ ਰਾਣੇ ਨਾਲ ਮੈਚ ਆ, ਤੇ ਉਹਦਾ ਸਮਾਂ ਵੀ ਲੰਘ ਗਿਆ। ਸਮਾਂ ਆਉਂਦਾ ਹਰੇਕ ਦਾ, ਇੱਥੇ ਕਹਿੰਦਾ ਸਮਾਂ ਆਉਂਦਾ ਹਰੇਕ ਦਾ, ਕੋਈ ਸਮਾਂ ਕਿਸੇ ਨੂੰ ਸਾਂਭ ਜਾਂਦਾ, ਕੋਈ ਵਿਗੜ ਜਾਂਦਾ। ਸਾਡੇ ਨਾਲ ਬਹੁਤ ਕੁਛ ਹੋਇਆ ਕਿ ਸਾਨੂੰ ਇੱਕ ਦੋ ਗੁਆਂਢ ਟੀਮਾਂ ਦੇ ਕੋਚਾਂ ਨੇ ਕਿਹਾ ਕਿ ਤੁਸੀਂ ਭੁੱਖੇ ਮਰੋਗੇ, ਸਾਡੀ ਟੀਮ ਤਕੜੀ ਹੈ। ਪਰ ਮੈਂ ਦਸ ਮੈਟਰ ਕਿ ਮੈਂ ਕਿਸੇ ਤੇ ਉਹ ਨਹੀਂ ਕਰਦਾ। ਇਹ ਤੁਸੀਂ ਇੱਕ ਚੀਜ਼ ਨੂੰ ਸੋਚੋ ਕਿ ਉੱਪਰ ਵਾਲਾ ਜਿਹੜਾ ਤੁਹਾਡੇ ਲਿਖ ਰਿਹਾ ਲੇਖ, ਤੁਸੀਂ ਚੰਗੇ ਰਹਿਣਾ, ਤੁਸੀਂ ਮਾੜੇ ਰਹਿਣਾ, ਹਨਾ, ਕਿ ਤੁਸੀਂ ਤਕੜੇ ਹੋ ਕੇ ਵੀ ਮਾੜੇ ਹੋ ਜਾਂਦੇ ਆ ਤੇ ਮਾੜੇ ਹੋ ਕੇ ਵੀ ਤਕੜੇ ਹੋ ਜਾਂਦੇ ਆ। ਮੇਰਾ ਵੀਰ, ਮੈਂ ਕਬੱਡੀ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਸੇ ਤਰ੍ਹਾਂ ਦੀ। ਮੈਂ ਅੱਜ ਹਰਿਆਣੇ ਦੇ ਪਲੇਅਰ ਆ, ਅੱਜ ਤਕੜੇ ਆ, ਜਦੋਂ ਅਸੀਂ ਖੇਡਦੇ ਸੀ ਉਦੋਂ ਵੀ ਤਕੜੇ ਸੀ, ਕਿ ਟੀਮ ਵਰਕ ਹੁੰਦਾ। ਹੁਣ ਸਾਡਾ ਟੀਮ ਵਰਕ ਖਤਮ ਹੋ ਗਿਆ। ਜਿਹੜੀ ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਸਾਡੀ ਜਿਹੜੀ ਮਾਲਵੇ ਦੀ ਕਬੱਡੀ ਜਾਂ ਦੁਆਬੇ ਦੀ ਕਬੱਡੀ ਹੈ, ਖਤਮ ਹੋਣ ਕਿਨਾਰੇ ਹੋ ਚੁੱਕੀ ਹੈ। ਕੁਛ ਪਲੇਅਰ ਰਹਿ ਗਏ, ਇੱਕ ਅਣਖ ਤੇ ਇੱਜ਼ਤ ਮਰ ਗਈ ਆ। ਉਦੋਂ ਜਦੋਂ ਅਸੀਂ ਖੇਡਦੇ ਸੀ, ਸਾਥੋਂ ਪਹਿਲਾਂ ਵਾਲੇ ਖੇਡਦੇ ਸੀ, ਉਦੋਂ ਸਿਰਫ ਟਰਾਫੀਆਂ ਟਰੋਫੀਆਂ ਤੇ ਖੇਡੀ ਜਾਂਦੇ ਸੀ, ਇੱਜ਼ਤ ਲਈ ਖੇਡੀ ਜਾਂਦੇ ਸੀ ਕਬੱਡੀ। ਤੇ ਹੁਣ ਜੇ ਆਪਾਂ ਕਿਸੇ ਨੂੰ ਦੋਸ਼ ਦੇਵਾਂਗੇ ਕਿ ਫਲਾਨਾ ਤਕੜਾ ਜੀ, ਸਾਡੇ ਪੰਜਾਬ ਤੋਂ ਆਹ ਲੈ ਗਿਆ, ਉਹ ਤਕੜੇ ਆ ਤਾਂ ਲੈ ਕੇ ਜਾ ਰਹੇ ਆ, ਠੀਕ ਹੈ। ਜੇ ਉਹ ਤਕੜੇ ਨਾ ਹੁੰਦੇ, ਉਹਨਾਂ ਨੂੰ ਹੀ ਟਾਕਰਾ ਦੇਣ ਵਾਲੇ ਹੁੰਦੇ, ਤਾਂ ਅੱਜ ਉਹ ਪੰਜਾਬ ਦੇ ਵਿੱਚੋਂ ਪੈਸਾ ਬਾਹਰ ਨਹੀਂ ਲਿਜਾ ਸਕਦੇ ਸੀ। ਦੇਖੋ, ਅਸੀਂ ਤਾਂ ਜਿੰਨਾ ਕੁ ਟਾਈਮ, ਅਸੀਂ ਇਹ ਕਹਿ ਸਕਦੇ ਕਿ ਜਿੰਨਾ ਕੁ ਟਾਈਮ ਅਸੀਂ ਮਿਹਨਤ ਕਰੀ, ਅਸੀਂ ਤਾਂ ਆਪਦੇ ਜ਼ਿਲ੍ਹੇ ਚੋਂ ਦੂਜੇ ਜ਼ਿਲ੍ਹੇ ਦਾ ਵੀ ਪੈਸਾ ਲੈ ਕੇ ਜਾਂਦਾ ਸੀ। ਸਾਨੂੰ ਜੈਲਸ ਹੁੰਦੀ ਸੀ, ਕਸਮ ਲੱਗੇ ਬਾਈ ਗੋਡ, ਕਿ ਅਸੀਂ ਤਾਂ ਇਹ ਕਹਿੰਦੇ ਸੀ ਕਿ ਦੂਜੇ ਜ਼ਿਲ੍ਹੇ ਦੀ ਟੀਮ ਆ ਗਈ ਯਾਰ, ਇਹਨੂੰ ਜਿੱਦਾਂ ਮਰਜ਼ੀ ਠੋਕੋ ਬਸ, ਹਨਾ। ਤੇ ਉਦੋਂ ਸਾਡੇ ਵੇਲੇ ਲੱਲੀਆਂ ਵਾਲੇ ਸੰਦੀਪ ਵਰਗੇ ਹੁੰਦੇ ਸੀ, ਉਹਨਾਂ ਨੂੰ ਪਤਾ ਹੋਊਗਾ, ਹਨਾ, ਭਰਾਵਾਂ ਨੂੰ ਸਾਡਿਆਂ ਨੂੰ, ਲੱਕੀ ਹੁੰਦਾ ਸੀ ਕੁਰਾਲੀ ਤੇ ਰਣਬੀਰ ਫਿਰੋਜ਼ਪੁਰੀਆ, ਹਨਾ, ਉੱਧਰਲੇ ਇਲਾਕੇ ਦੇ ਹੀ ਜਾਂਦੇ ਸੀ। ਉਦੋਂ ਬਾਅਦ ਕਾਕੇ ਕਾਰੀ ਸਾਰੀ ਵਰਗੇ ਉੱਠ ਖੜ੍ਹੇ ਸਾਰੇ। ਵਧੀਆ ਟੀਮਾਂ ਰਹੀਆਂ ਪੂਰੀਆਂ ਸਾਡੇ ਇਲਾਕੇ ਦੀਆਂ। ਹਰੇਕ ਬੰਦਾ ਹੀ ਹੁੰਦਾ ਸੀ, ਇਕੱਲੇ ਅਸੀਂ ਨਹੀਂ। ਇੱਧਰ ਲੁਧਿਆਣੇ ਦੇ ਵਿੱਚ ਗੁੱਕ ਵਰਗੇ ਹੁੰਦੇ ਸੀ, ਹਨਾ, ਜੰਡੀ ਵਾਲੇ ਹੁੰਦੇ ਸੀ। ਵੀ ਇੱਕ ਦੂਜੇ ਨੂੰ ਹਰੇਕ ਬੰਦਾ ਇਹ ਕਹਿੰਦਾ ਸੀ, ਦੂਜਾ ਇਲਾਕਾ ਸਾਡੇ ਵਿੱਚ ਨਾ ਚੜ੍ਹੇ, ਅਸੀਂ ਆਪਦੇ ਇਲਾਕੇ 'ਚ ਸਾਡਾ ਨਾਂ ਹੈ।
ਪਰ ਮੈਂ ਇਹ ਨਹੀਂ ਕਹਿੰਦਾ ਅੱਜ ਦੀ ਕਬੱਡੀ ਮਾੜੀ ਹੈ, ਪੰਜਾਬ ਦੀ ਕਬੱਡੀ ਮਾੜੀ ਨਹੀਂ ਗੀ, ਪੰਜਾਬ ਦੀ ਕਬੱਡੀ ਤਕੜੀ ਹੈ। ਪਰ ਪੰਜਾਬ ਦੀ ਮੈਂ ਇੱਕੋ ਗੱਲ ਕਹਿ ਕੇ ਤੁਹਾਨੂੰ ਬਸ ਲਾਸਟ 'ਤੇ ਕਹਿਣਾ ਚਾਹੁੰਦਾ, ਮੇਰਾ ਵੀਰ ਗੁੱਸਾ ਨਾ ਕਰੋ ਕੋਈ, ਤੇ ਵੀ ਜਿਹੜੀ ਕਬੱਡੀ ਮਾੜੀ ਨਹੀਂ ਗੀ, ਕਬੱਡੀ ਨੂੰ ਖਿਡਾਉਣ ਵਾਲੇ ਲੋਕ ਪਿੱਛੇ ਹਟ ਗਏ, ਜਿਹੜੇ ਵਧੀਆ ਪਲੇਅਰ ਖੇਡੇ ਹੋਏ ਉਹ ਪਿੱਛੇ ਹਟ ਗਏ ਤੇ ਨਕਲੀ ਕੋਚ ਮੂਹਰੇ ਆ ਗਏ ਜਿਨ੍ਹਾਂ ਨੂੰ ਕਬੱਡੀ ਬਾਰੇ ਪਤਾ ਨਹੀਂ। ਤੇ ਜੀਤ ਵੀਰੇ, ਜਿੰਨਾ ਕੁ ਟਾਈਮ ਪ੍ਰਮਾਤਮਾ ਦੀ ਮਿਹਰ ਰਹੀ ਹੈ, 96, 97, 98, 99, 2000, ਹੈ ਨਾ, ਕਿ ਉਹਨਾਂ ਦਿਨਾਂ ਦੇ ਵਿੱਚ ਲਗਾਤਾਰ ਚੈਂਪੀਅਨਸ਼ਿਪ ਤੋਂ ਬੈਸਟ ਨਿਕਲਣਾ ਬਹੁਤ ਵੱਡੀ ਗੱਲ ਸੀ ਤੇ ਪਰਮਾਤਮਾ ਨੇ ਤੁਹਾਡੇ ਭਰਾ 'ਤੇ ਮਿਹਰ ਰੱਖੀ ਉਦੋਂ। ਚਲੋ, ਮੈਂ ਹੁਣ ਨਹੀਂ ਕਹਿੰਦਾ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਜਿਹੜਾ ਤਕੜਾ ਉਹ ਤਕੜਾ ਹੋਣਾ ਉਹਦਾ ਡਿਜ਼ਰਵ ਕਰਦਾ, ਹੈ ਨਾ। ਜੇ ਅੱਜ ਹਰਿਆਣਾ 'ਚ ਸੀਲੂ ਨੇ ਇਕੱਲਾ 8 ਲੱਖ ਜਿੱਤਿਆ ਤੇ ਉਹ ਬਣਦਾ ਸੀ ਉਹਦਾ, ਜੇ ਉਹ ਤਕੜਾ ਸੀ ਤਾਂ ਲੈ ਗਿਆ, ਜੇ ਸਾਡੇ ਵਾਲੇ ਤਕੜੇ ਹੁੰਦੇ ਤਾਂ ਉਹਨੂੰ ਨਾ ਲਿਜਾਣ ਦਿੰਦੇ। ਮੈਂ ਕਹਿੰਦਾ ਕਿ ਤੁਸੀਂ ਬਾਈ ਜੀ ਪੰਜਾਬ ਦੇ ਪਲੇਅਰਾਂ ਨੂੰ ਤਕੜੇ ਕਰੋ, ਕੈਂਪ ਲਵਾਓ, ਉਹਨਾਂ ਨੂੰ ਤਕੜੇ ਕਰੋ, ਆਪ ਪੈਸੇ ਲੈ ਕੇ ਤੁਸੀਂ, ਹੈ ਨਾ, 20-30 ਹਜ਼ਾਰ ਰੁਪਈਆ ਮੈਚ ਦਾ ਲੈ ਕੇ ਤੁਸੀਂ, ਮੈਂ ਉਹ ਕੋਚਾਂ ਨੂੰ ਕਹਿ ਰਿਹਾ ਜਿਨ੍ਹਾਂ ਦਾ ਕੋਈ ਨਾਂ ਨਹੀਂ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਗਾ, ਕਿ ਤੁਸੀਂ 20,000 ਰੁਪਈਏ 'ਚ ਟੀਮ ਬਣਾਉਣੇ ਆ ਜੀ, ਫਲਾਨਾ ਕਰਦੇ ਆ, ਧਮਕਾ ਬਣਾਉਣਾ ਜੇ ਇਹ ਸਦਾ ਸਦਾ ਕਿਸੇ ਦਾ ਨਾਂ ਨਹੀਂ ਚੱਲਿਆ, ਠੀਕ ਹੈ ਨਾ, ਕਿਸੇ ਗੈਂਗਸਟਰ ਦਾ ਨਾਂ ਚੱਲਿਆ ਮੇਰਾ ਵੀਰ, ਨਾ ਕਿਸੇ ਕਬੱਡੀ ਵਾਲੇ ਦਾ ਨਾਂ ਚੱਲਿਆ, ਨਾ ਕਿਸੇ ਡਾਕੂ ਦਾ ਨਾਂ ਚੱਲਿਆ, ਤੇ ਸਮੇਂ ਸਮੇਂ ਨਾਲ ਚੱਲਿਆ। ਜਿੰਨਾ ਕੁ ਬਣਦਾ ਤੁਸੀਂ ਲਾਓ, ਪਰ ਕਬੱਡੀ ਨੂੰ ਕਬੱਡੀ ਹੀ ਰਹਿਣ ਦਿਓ। ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਮਾੜੇ ਆ ਜਾਂ ਤਕੜੇ ਆ, ਪਰ ਕਬੱਡੀ ਗਲਤ ਰਾਹਾਂ 'ਤੇ ਤੁਰੀ ਹੋਈ ਹੈ, ਮੈਂ ਕਹਿੰਦਾ, ਠੀਕ ਹੈ। ਪਰ ਤੇ ਇਹ ਮੇਰਾ ਵੀਰ ਵੀ ਇਹਨੂੰ ਤੁਸੀਂ, ਹੈ ਨਾ, ਕਰਕੇ ਵੀ ਚੰਗੇ ਪਾਸੇ ਨੂੰ ਤੋਰੋ ਇਹਨੂੰ। ਤੇ ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਸਾਰੇ ਭਰਾ, ਕਬੱਡੀ ਦੇ ਵਿੱਚ ਜਿਹੜੇ ਪੁਰਾਣੇ ਪਲੇਅਰ ਬੈਠੇ ਆ, ਕਿ ਜਿਹੜੇ ਵਧੀਆ ਕਬੱਡੀ ਖੇਡੇ ਹੋਏ ਨੇ, ਜਿਹੜੇ ਘਰੇ ਬਹਿ ਗਏ, ਮੈਨੂੰ ਨਹੀਂ ਪਤਾ ਉਹ, ਮੈਂ ਮਿਲਦਾ ਰਹਿੰਦਾ ਉਹਨਾਂ ਨੂੰ, ਉਹਨਾਂ ਦੀਆਂ ਮਜਬੂਰੀਆਂ ਨਹੀਂ ਘਰੇ ਬੈਠਣਾ ਕੋਈ, ਪਰ ਉਹਨਾਂ ਦੀਆਂ ਮਜਬੂਰੀਆਂ ਇਹ ਹੈ ਕਿ ਉਹ ਕਹਿੰਦੇ ਬਾਈ ਜੀ ਸਾਨੂੰ ਕੋਈ ਪੁੱਛ ਹੀ ਨਹੀਂ ਰਿਹਾ ਬਾਹਰਲਾ। ਮੈਂ ਪ੍ਰਮੋਟਰਾਂ ਨੂੰ ਵੀ ਇਹੀ ਗੱਲ ਮੇਰੇ ਵੀਰਾਂ ਨੂੰ ਕਹਿੰਦਾ ਕਿ ਵਧੀਆ ਪ੍ਰਮੋਟਰ ਹੈ, ਅਸੀਂ ਕਿਸੇ 'ਤੇ ਗੁੱਸਾ ਨਹੀਂ ਕਰਦੇ, ਕਿ ਚੰਗੇ ਬੰਦੇ ਨੂੰ ਅੱਗੇ ਲਾਓ, ਹੈ ਨਾ। ਪਰਮਾਤਮਾ ਨੇ ਸਾਨੂੰ ਵਧੀਆ ਰਸਤਾ ਦਿੱਤਾ ਹੈ, ਸਾਡੇ ਘਰੇ ਰੋਟੀ ਪਾਣੀ ਵਧੀਆ ਪੱਕਦੀ, ਨਹੀਂ ਜਾਣਾ ਚਾਹੁੰਦੇ, ਪਰ ਜਿਹੜੇ ਬੰਦੇ ਬੈਠੇ ਆ ਉਹਨਾਂ ਨੂੰ ਅੱਗੇ ਲੈ ਕੇ ਆਓ। ਕਦੇ ਇਹ ਨਾ ਹੋਵੇ ਕਿ ਪੈਸਾ ਦੁਨੀਆ ਦੇ ਬਹੁਤ ਕਮਾਉਣ ਵਾਲੇ ਲੋਕ ਹੈ, ਕਬੱਡੀ ਵਾਲੇ ਨੇ ਪੈਸਾ ਕਮਾਉਣਾ ਵੀ ਆਉਂਦਾ, ਕਮਾਉਣਾ ਲਾਉਣਾ ਵੀ ਆਉਣਾ ਚਾਹੀਦਾ। ਪਰ ਅੱਜ ਕਿਉਂਕਿ ਮੈਂ ਨਹੀਂ ਵੀਰੇ, ਮੈਂ ਕਦੇ ਵੀ ਇਹ ਚੀਜ਼ ਦਾ ਜੈਲਸ ਨਹੀਂ ਕਰੀ ਕਿ ਸਾਥੋਂ ਪਹਿਲਾਂ ਵਾਲੇ ਬੈਗਾਂ ਦੇ ਖੇਡਦੇ ਰਹੇ, ਸਾਨੂੰ ਥੋੜ੍ਹੇ ਪੈਸੇ ਮਿਲਣ ਲੱਗ ਗਏ। ਮੈਂ ਸਲਾਮ ਕਰਦਾ ਫਿੱਡੂ ਭਾਜੀ ਨੂੰ ਕਿ ਜਿਹਨੇ ਕਬੱਡੀ 'ਚ ਪੈਸਾ ਲੈ ਕੇ ਆਂਦਾ।
ਇੱਜ਼ਤ ਉਹਨਾਂ ਦੀ ਕਰਨੀ ਚਾਹੀਦੀ। ਪਰ ਪਲੇਅਰਾਂ ਨੂੰ ਮੈਂ ਇੱਕੋ ਗੱਲ ਕਹਿਣਾ ਕਿ ਇੱਜ਼ਤ ਪੁਰਾਣੇ ਪਲੇਅਰਾਂ ਦੀ ਕਰੋਗੇ ਤਾਂ ਵਧੀਆ ਰਹੋਗੇ। ਪੈਸਾ ਤੁਹਾਡੇ ਲਈ ਕੋਈ this matter ਨੋ, ਠੀਕ ਹੈ। ਤੁਹਾਨੂੰ ਪੈਸਾ ਕੋਈ ਚੀਜ਼ ਨਹੀਂ ਤੁਹਾਡੇ ਲਈ, ਪੈਸਾ ਪੂਸਾ ਕੋਈ ਗੱਲ ਨਹੀਂ, ਪੈਸਾ ਤਾਂ ਤੁਸੀਂ ਕਮਾ ਲਓਗੇ, ਜੇ ਤੁਹਾਡੇ ਕੋਲ ਇੱਜ਼ਤ ਨਹੀਂ, ਹੈ ਨਾ, ਤੇ ਪੈਸਾ ਉੱਥੇ ਹੀ ਰਹਿ ਜਾਣਾ। ਪੁਰਾਣੇ ਪਲੇਅਰਾਂ ਦੀ ਇੱਜ਼ਤ ਕਰੋਗੇ, ਆਉਣ ਵਾਲੇ ਤੁਹਾਡੀ ਕਰਨਗੇ, ਇਹ ਚੀਜ਼ ਹੈ। ਤੇ ਬਾਕੀ ਮੇਰਾ ਵੀ ਸਾਰੇ ਭਰਾਵਾਂ ਨੂੰ ਮੈਂ ਇਹ ਗੱਲ ਕਰਦਾ ਕਿ ਕਿਸੇ 'ਤੇ ਜੈਲਸ ਨਾ ਕਰੋ, ਪਰ ਪੰਜਾਬ ਦੀ ਕਬੱਡੀ ਨੂੰ ਬਚਾਉਣ ਲਈ ਜ਼ੋਰ ਲਾਓ। ਪਿੰਡ ਪਿੰਡ, ਨਰੋਲ ਪਿੰਡ ਨਹੀਂ, ਇੱਕ ਬੰਦਾ ਬਾਹਰੋਂ ਕਰਕੇ ਟੂਰਨਾਮੈਂਟ ਕਰਾਓ, ਨਵੇਂ ਪਲੇਅਰਾਂ ਨੂੰ ਕਿਰਾਇਆ ਭਾੜਾ ਦਿਓ, 62 ਤੇ 57 ਦੇ ਮੈਚ ਸ਼ੁਰੂ ਕਰੋ, ਹੈ ਨਾ। ਇਹੀ ਕਬੱਡੀ ਦੀ ਆਪਣੀ ਆਉਣ ਵਾਲੇ ਸਮੇਂ ਲਈ ਵਧੀਆ ਹੋਊਗੀ। ਤੇ ਕੋਈ ਚੰਗੀ ਮਾੜੀ ਗੱਲ ਲੱਗੀ ਹੋਵੇ ਮੇਰਾ ਵੀਰ, ਗਾਲਾਂ ਗੂਲਾਂ ਤਾਂ ਨਾ ਕੱਢਿਓ, ਹੈ ਨਾ, ਤੇ ਫੋਨ 'ਤੇ ਗਲਤ ਗੱਲ ਕਰ ਲਿਓ। ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।